Sardar Narinderpal Singh Sawna.
ਧੰਨਵਾਦ ਸਪੀਕਰ ਸਾਹਿਬ, ਤੁਸੀਂ ਅੱਜ ਮੈਨੂੰ ਬੜੇ ਹੀ ਅਹਿਮ ਮੁੱਦੇ ਤੇ ਬੋਲਣ ਦਾ ਅੱਜ ਮੌਕਾ ਦਿੱਤਾ ਹੈ। ਜੋ ਪੰਜਾਬ ਤੇ ਜੋ ਸੰਕਟ ਆਇਆ ਹੈ, ਜੋ ਸਾਡਾ ਖੇਤੀ ਕਰਦੇ ਕਿਸਾਨਾਂ ਦਾ ਜੋ ਪਾਣੀ ਹੈ, ਉਹਨੂੰ ਅੱਜ ਕੇਂਦਰ ਦੀ ਸਰਕਾਰ ਨੇ ਖੋਹਣ ਦਾ ਮੈਂ ਸਮਝਦਾ ਯਤਨ ਕੀਤਾ ਹੈ, ਤਾਂ ਉਸ ਤੇ ਅੱਜ ਜੋ ਆਪਣਾ ਵਿਸ਼ੇਸ਼ ਸਦਨ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਔਰ ਸਾਰੀਆਂ ਪਾਰਟੀਆਂ ਇਸ ਮੁੱਦੇ ਤੇ ਅੱਜ ਇਕੱਠੀਆਂ ਨੇ, ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਅੱਜ ਗੱਲ ਕਰੀਏ, ਸਾਰੇ ਸਾਡੇ ਮਾਣਯੋਗ ਮੈਂਬਰਾਂ ਨੇ BBMB ਦੇ ਜੋ ਜੋ ਨਿਯਮ ਨੇ ਉਹਨਾਂ ਸਾਰੇ ਦੱਸਿਆ ਹੈ। ਅੱਜ ਜੋ ਹਰਿਆਣਾ ਦੀ ਸਰਕਾਰ ਨੇ, ਹਰਿਆਣਾ ਨੇ ਆਪਣਾ ਜੋ ਹਿੱਸੇ ਦਾ ਪਾਣੀ ਹੈ, ਜੋ ਉਹਨਾਂ ਨੇ 20 ਮਈ ਤੱਕ ਆਪਣਾ ਜਿਹੜਾ ਵਰਤਣਾ ਸੀ, ਉਸ ਨੂੰ ਅੱਜ ਅਪ੍ਰੈਲ ਦੇ ਜਿਹੜੇ ਅਖੀਰਲੇ ਹਫ਼ਤੇ ਤੱਕ ਆਪਦਾ ਪੂਰਾ ਵਰਤ ਲਿਆ, ਤੇ ਹੁਣ ਪੰਜਾਬ ਦਾ ਜਿਹੜਾ ਪਾਣੀ ਦਾ ਹੱਕ ਹੈ, ਉਹਦੇ ਵਿੱਚੋਂ ਉਹ ਪਾਣੀ ਅੱਜ ਲੈਣਾ ਚਾਹੁੰਦੇ ਨੇ, ਮੈਂ ਸਮਝਦਾ ਖੋਹਣਾ ਚਾਹੁੰਦੇ ਨੇ। ਇਸ ਗੱਲ ਦਾ ਮੈਂ ਵਿਰੋਧ ਕਰਦਾ। ਅੱਜ ਮੈਂ Fazilka ਜ਼ਿਲ੍ਹੇ ਤੋਂ ਨੁਮਾਇੰਦਗੀ ਕਰਦਾ, Fazilka ਹਲਕੇ ਤੋਂ ਨੁਮਾਇੰਦਗੀ ਕਰਦਾ। ਸਾਡਾ ਸਾਰਾ Fazilka ਜ਼ਿਲ੍ਹਾ ਟੇਲਾਂ ਤੇ ਪੈਂਦਾ ਹੈ। ਇੱਕ ਪਾਸੇ ਪਾਕਿਸਤਾਨ ਹੈ, ਇੱਕ ਪਾਸੇ ਰਾਜਸਥਾਨ ਹੈ। ਸਾਡੇ ਟੇਲਾਂ ਦੇ ਕਿਸਾਨਾਂ ਨੂੰ ਬਹੁਤ ਵੱਡੀ ਮਾਰ ਪਊਗੀ ਜੇ ਇਹ ਹਰਿਆਣਾ ਸਾਡੇ ਤੋਂ ਪਾਣੀ ਜਿਹੜਾ ਖੋਹ ਕੇ ਲੈ ਗਿਆ। ਅੱਜ ਸਾਡੇ Fazilka ਦੇ ਕਿਸਾਨ ਨੇ, ਜਿਨ੍ਹਾਂ ਨੂੰ 3 ਸਾਲਾਂ ਦੇ ਵਿੱਚ ਪਿਛਲੇ ਬਹੁਤ, ਮੈਂ ਸਮਝਦਾ ਸਾਡੀ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ Aam Admy Party ਦੀ ਸਰਕਾਰ ਨੇ ਸਾਡੇ ਕਿਸਾਨਾਂ ਲਈ ਟੇਲਾਂ ਤੇ ਪਾਣੀ ਪਹੁੰਚਾਤਾ। ਸਾਡੇ ਕਿਸਾਨਾਂ ਨੇ ਟੇਲਾਂ ਤੇ ਕਦੇ ਪਾਣੀ ਦੇਖਿਆ ਨਹੀਂ ਸੀ। ਸਾਡੇ ਖੇਤ ਸੁੱਕੇ ਰਹਿ ਜਾਂਦੇ ਸੀ, ਖਾਲੇ ਸੁੱਕੇ ਰਹਿ ਜਾਂਦੇ ਸੀ। ਸਾਡੇ ਜਿਹੜੇ ਕਿਸਾਨ ਨੇ ਖੇਤਾਂ ਦੇ ਵਿੱਚ ਭੁੱਲ ਗਏ ਸੀ ਕਿ ਇਸ ਸਾਈਡ ਤੇ ਸਾਡੇ ਖਾਲੇ ਨੇ। ਅੱਜ ਸਾਡੇ ਖਾਲੇ ਨੇ ਜਿਹੜੇ ਸਰਕਾਰ ਨਵੇਂ ਬਣਾ ਰਹੀ ਹੈ, ਸਾਡੀਆਂ ਨਹਿਰਾਂ ਨਵੀਆਂ ਬਣਾ ਰਹੀ ਹੈ। ਅੱਜ ਸਾਡੀ Fazilka ਦੀ, ਮੇਰੇ ਹਲਕੇ ਦੀ ਕਬੂਲ ਸ਼ਾਹ ਖੁੱਬਣ ਮਾਈਨਰ ਹੈ, ਆਜਮ ਵਾਲਾ ਮਾਈਨਰ ਹੈ, 42 ਕਰੋੜ ਦੇ ਨਾਲ ਜਿਹੜਾ ਉਹਦਾ ਨਵੀਨੀਕਰਨ ਕੀਤਾ ਗਿਆ ਹੈ, ਕੰਕਰੀਟ ਲਾਈਨਿੰਗ ਬਣਾਈ ਗਈ ਹੈ। ਤਕਰੀਬਨ 37 ਕਰੋੜ ਰੁਪਏ ਖਾਲਿਆਂ ਦੇ ਨਵੀਨੀਕਰਨ ਤੇ ਲਗਾਏ ਗਏ ਨੇ। ਸਾਡੇ ਅੱਜ ਖਾਲੇ ਮੁੜ ਸਥਾਪਿਤ ਕੀਤੇ ਗਏ ਨੇ, ਨਹਿਰਾਂ ਜਿਹੜੀਆਂ ਨਵੇਂ ਸਿਰਿਓਂ ਨਵੀਨੀਕਰਨ ਕੀਤਾ ਗਿਆ, ਸਾਡੇ ਅੱਜ ਟੇਲਾਂ ਤੇ ਪਾਣੀ ਪਹੁੰਚਿਆ। ਜੇ ਇਹ ਹਰਿਆਣਾ ਦੀ BJP ਸਰਕਾਰ ਔਰ ਕੇਂਦਰ ਦੀ BJP ਸਰਕਾਰ ਧੱਕਾ ਕਰਕੇ ਸਾਡਾ ਇਹ ਪਾਣੀ ਲੈ ਜਾਂਦੀ ਹੈ, ਤਾਂ ਸਭ ਨਾਲੋਂ ਜਿਹੜੀ ਵੱਡੀ ਮਾਰ ਹੈ ਸਾਡੇ ਟੇਲਾਂ ਦੇ ਕਿਸਾਨਾਂ ਸਾਨੂੰ ਪਊਗੀ। ਮੈਂ ਸਮਝਦਾ ਇਹ ਜੋ ਅੱਜ ਮਤਾ ਲੈ ਕੇ ਸਾਡੇ ਮੰਤਰੀ ਸਾਹਿਬ ਆਏ ਨੇ, ਮੈਂ ਇਸ ਮਤੇ ਦੀ ਮੈਂ ਪੁਰਜੋਰ ਇਹਦੀ ਜਿਹੜੀ ਹੈ ਹਮਾਇਤ ਕਰਦਾ ਔਰ ਤੁਹਾਡੇ ਰਾਹੀਂ ਕੇਂਦਰ ਸਰਕਾਰ ਨੂੰ ਇਹ ਵੀ ਜੋ ਮਤੇ ਦੇ ਰਾਹੀਂ ਭੇਜਿਆ ਜਾਵੇ, ਜਿਹੜਾ ਸਾਡਾ ਪੰਜਾਬ ਹੈ, ਇਹ ਪੰਜਾਬ ਸਿਰਫ ਖੇਤੀ ਤੇ ਨਿਰਭਰ ਕਰਦਾ ਹੈ।